ਜਿਲਾ ਕਪੂਰਥਲਾ ਦੇ ਪਿੰਡ ਦਿਆਲਪੁਰ ਵਿੱਚ ਗੰਦੇ ਪਾਣੀ ਦੀ ਨਿਕਾਸੀ ਦੇ ਛੱਪੜ ਨੂੰ ਲੈ ਕੇ ਕਰਵਾਏ ਗਏ ਆਮ ਇਜਲਾਸ ਦੇ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਸੈਕਟਰੀ ਸੁਖਦੇਵ ਸਿੰਘ ਨੇ ਦੱਸਿਆ ਕਿ ਇਸ ਬਾਰੇ ਆਮ ਸਹਿਮਤੀ ਹੋ ਗਈ ਹੈ, ਇਸ ਦੀ ਰਿਪੋਰਟ ਉੱਚ ਅਧਿਕਾਰੀਆਂ ਨੂੰ ਭੇਜ ਦਿੱਤੀ ਜਾਏਗੀ।
ਕੋਲ ਆਲਰੇਡੀ ਪਹਿਲਾਂ ਜ਼ਮੀਨ ਲਈ ਹੋਈ ਆ ਸਾਡੇ ਕੋਲ, ਉਹਦੇ ਵਿੱਚ ਮਿੱਟੀ ਪੱਟੀ ਹੋਈ ਆ, ਛੱਪੜ ਵੀ ਤਿਆਰ ਆ। ਜੇ ਇੱਥੇ ਅਸੀਂ ਮਤਾ ਪਾ ਦਿੰਦੇ ਹਾਂ, ਸਾਰੇ ਸਹਿਮਤ ਹੋ ਜਾਂਦੇ ਆ ਤੇ ਆਪਾਂ ਉਹ ਮਤਾ ਅੱਗੇ ਭੇਜ ਕੇ ਸਾਡੀ ਉਹ ਜ਼ਮੀਨ ਦਾ ਤਬਾਦਲਾ ਹੋ ਜਾਏਗਾ ਤਾਂ ਅਸੀਂ ਬਹੁਤ ਜਲਦੀ ਉਹ ਇੱਕ ਨਵਾਂ ਛੱਪੜ ਆਪਣੇ ਪਿੰਡ ਨੂੰ ਦੇ ਦੇਵਾਂਗੇ। ਸਾਡੇ ਪਿੰਡ ਦੀ ਜੋ ਸਮੱਸਿਆ ਹੈ ਪਾਣੀ ਦੀ, ਗੰਦੇ ਪਾਣੀ ਦੀ, ਉਹ ਖਤਮ ਹੋ ਜਾਊਗੀ। ਜੇਕਰ ਤਾਂ ਸਾਰੇ ਸਹਿਮਤ ਆ ਤਾਂ ਸਾਨੂੰ ਹੱਥ ਖੜੇ ਕਰਕੇ ਦੱਸੋ ਵੀ ਅਸੀਂ ਤੁਹਾਡੇ ਨਾਲ ਆ ਸਾਰੇ। ਜਿਹੜਾ ਕੋਈ ਹੈ ਨਹੀਂਗਾ, ਉਹ ਬੇਸ਼ੱਕ ਸਾਡੇ ਨਾਲ ਆਪਣਾ ਆਪਣੇ ਵਿਚਾਰ ਦੇ ਸਕਦਾ, ਕਿਉਂਕਿ ਕੁਝ ਲੋਕ ਕਹਿੰਦੇ ਆ ਕਿ ਧੀਰਪੁਰ ਸਾਈਡ ਤੇ ਜਾ ਕੇ ਪਾਣੀ ਪਾਓ। ਉੱਥੇ ਸਾਨੂੰ 2 ਕਿਲੋਮੀਟਰ ਦਾ ਫਾਸਲਾ ਪੈਣਾ। ਨਾ ਤਾਂ ਅਸੀਂ ਉੱਥੇ ਗਟਰ 'ਚ ਉੱਥੇ ਪਾਣੀ ਪਾ ਆਪਣੇ ਜਿਹੜੇ ਪਾਈਪ ਪੱਟ ਸਕਦੇ ਆ, ਨਾ ਸੜਕ ਪੂਰੀ ਪੱਟਾਂਗੇ। ਜੇਕਰ ਸੜਕ ਪੱਟਣੀ ਪਈ ਤਾਂ ਸਾਨੂੰ ਉਹਦੀ ਮਨਜ਼ੂਰੀ ਲੈਣੀ ਪੈਣੀ ਆ। ਪਤਾ ਨਹੀਂ ਮਨਜ਼ੂਰੀ ਮਿਲਦੀ ਹੈ ਕਿ ਨਹੀਂ ਮਿਲਦੀ, ਕਿਉਂਕਿ ਸਰਕਾਰ ਜਿਹੜੀਆਂ ਪੁਰਾਣੀਆਂ ਸੜਕਾਂ ਜਿੰਨੀਆਂ ਵੀ ਹੈਗੀਆਂ ਉਹਨਾਂ ਦੀ ਰਿਪੇਅਰ ਕਰ ਰਹੀ ਆ ਜਾਂ ਨਵੀਆਂ ਸੜਕਾਂ ਬਣਾ ਰਹੀ ਆ। ਮੇਰਾ ਖਿਆਲ ਹੈ ਕਿ ਸਰਕਾਰ ਸਾਨੂੰ ਇਹ ਚੀਜ਼ ਕਰਨ ਤੋਂ ਨਹੀਂ ਕਹੂਗੀ ਵੀ ਤੁਸੀਂ ਇਹਦੇ ਵਿੱਚ ਵੀ ਛੱਪੜ ਪਾ, ਆਪਣਾ ਪਾਈਪ ਪਾ ਲਓ। ਤੇ ਨਾਲ ਹੀ ਪਿੰਡ ਦੇ ਵਿੱਚ ਜਿਹੜੇ ਪੈਲੀਆਂ ਹੈਗੀਆਂ, ਲੋਕਾਂ ਨੇ ਆਪਣੇ ਝੋਨੇ ਲਾ ਲਏ ਆ ਤੇ ਉਸ ਤੋਂ ਬਾਅਦ ਵੀ ਕੋਈ ਪਿੰਡ ਆਪਣਾ ਜਿਹੜਾ ਜ਼ਮੀਨ ਵਾਲਾ ਆ, ਉਹ ਵੀ ਸਾਡੇ ਨਾਲ ਸਹਿਮਤ ਨਹੀਂ ਹੋਊਗਾ ਕਿ ਸਾਡੇ ਇਲਾਕੇ ਵਿੱਚ ਸਾਡੇ ਜ਼ਮੀਨਾਂ ਦੇ ਨਾਲ ਕੋਈ ਛੱਪੜ ਪਵੇ, ਕਿਉਂਕਿ ਜਿਹੜਾ ਹੁਣ ਛੱਪੜ ਦਾ ਪਾਣੀ ਸਾਨੂੰ ਮਿਲਣਾ ਪਾਉਣਾ ਸੀ, ਉਹ ਕਰੀਬ 500 ਮੀਟਰ ਤੇ ਆ ਸਿਰਫ, ਜਿੱਥੇ ਬਹੁਤ ਥੋੜਾ ਖਰਚਾ ਆਉਣਾ ਆ ਔਰ ਸਾਡਾ ਬਹੁਤ ਹੀ ਵਧੀਆ ਜਿਹੜਾ ਛੱਪੜ ਬਣ ਕੇ ਤਿਆਰ ਹੋ ਜਾਣਾ। ਕਿਉਂਕਿ ਜਿਹੜਾ ਇੱਧਰ ਪਾਣੀ ਨੂੰ ਪਾਉਣਾ ਵੇ, ਇਹ ਜ਼ਮੀਨ ਜਿਹੜੀ ਆ ਰੇਤਲੀ ਆ, ਪਾਣੀ ਆਪਣੇ ਆਪ ਹੀ ਸੁੱਕ ਜਾ, ਉੱਥੇ ਖਤਮ ਹੋ ਜਾਇਆ ਕਰਨਾ, ਤੋਂ ਪਾਣੀ ਸਾਨੂੰ ਲੋੜ ਨਹੀਂ ਪੈਣੀ। ਜੇਕਰ ਅਸੀਂ ਅੱਜ ਇਸ ਮਤੇ ਨੂੰ ਪਾ ਦਿੰਦੇ ਆ ਤੇ ਅਸੀਂ ਪੰਡਾਲ ਦੇ ਨਾਲ ਗੱਲ ਕਰਕੇ ਅਸੀਂ ਆਪਣੇ ਛੱਪੜ ਦਾ ਪਾਣੀ ਉੱਧਰ ਪਾਉਣਾ ਸ਼ੁਰੂ ਕਰ ਦੇਵਾਂਗੇ ਤੇ ਸਾਡੇ ਸਾਰੇ ਪਿੰਡ ਦੀ ਜਿਹੜੀ ਆ ਗੰਦੇ ਪਾਣੀ ਦੀ ਜਿਹੜੀ ਆ ਨਿਕਾਸੀ ਆ, ਉਹ ਉੱਥੇ ਚਲੇ ਜਾਏਗੀ। ਸਾਡੇ ਨਾ ਤਾਂ ਛੱਪੜ ਦਾ ਪਾਣੀ ਸਾਡੇ ਸੜਕ ਤੇ ਆਊਗਾ ਤੇ ਨਾ ਲੋਕਾਂ ਦੀਆਂ ਗੱਡੀਆਂ ਖਰਾਬ ਹੋਣਗੀਆਂ ਤੇ ਨਾ ਸਾਨੂੰ ਬਾਹਰਲੇ ਪਿੰਡ ਵਾਲੇ ਇਹ ਕਹਿਣਗੇ ਵੀ ਇਹ ਕਿੱਦਾਂ ਦਾ ਪਿੰਡ ਆ, ਗੰਦਾ ਪਿੰਡ ਆ, ਵੀ ਜਿਹੜਾ ਇੱਕ ਪਾਣੀ ਦਾ ਸੰਭਾਲ ਨਹੀਂ ਕਰ ਸਕਦਾ। ਔਰ ਅਸੀਂ ਫਿਰ ਥੋੜੇ ਚਿਰ ਤੱਕ ਆਪਣੇ ਸੈਕਟਰੀ ਸਾਹਿਬ ਆ ਰਹੇ ਆ, ਉਹ ਮਤਾ ਪਾ ਦੇਣਗੇ ਤੇ ਆਪਾਂ ਸਾਰੇ ਉੱਤੇ ਸਾਈਨ ਕਰਨੇ ਆ। ਜੇ ਕਿਸੇ ਨੂੰ ਕੋਈ ਆਪਣੇ ਇਹਦੇ ਖਿਲਾਫ ਬੋਲਣਾ ਚਾਹੁੰਦਾ ਜਾਂ ਕੋਈ ਕਹਿਣਾ, ਆਪਣੀ ਰਾਏ ਦੇਣਾ ਚਾਹੁੰਦਾ, ਤਾਂ ਇੱਥੇ ਆ ਜਾਵੇ, ਸਾਨੂੰ ਦੱਸ ਦੇਵੇ, ਤਾਂ ਇਹ ਵੀ ਦੱਸੇ ਵੀ ਸਾਨੂੰ ਜ਼ਮੀਨ ਕਿੱਥੇ ਹੈਗੀ ਆ। ਜਿਹੜਾ ਇੰਨਾ ਖਰਚਾ ਆਊਗਾ, ਕੌਣ ਦਊਗਾ?
ਜੇਕਰ ਤਾਂ ਆਪਾਂ ਸਾਰੇ, ਕਿਉਂਕਿ ਇੱਕ ਉਧਰ ਚੜ੍ਹਾਈ ਵੀ ਪੈਂਦੀ ਆ, ਇਹ ਨਹੀਂ ਹੈ ਵੀ ਉਧਰ ਨੀਵਾਂ ਪਾਸਾ ਹੈ, ਨੀਵਾਂ ਪਾਸਾ ਕੋਈ ਨਹੀਂ ਆ। ਤੁਸੀਂ ਗੁਜਰਾਂ ਤੱਕ ਜਾ ਕੇ ਦੇਖਿਓ, ਤੁਸੀਂ ਚੜ੍ਹਦੇ ਜਾਓਗੇ ਤਾਂ ਨੂੰ, ਥੱਲੇ ਨੂੰ ਨਹੀਂ ਆਉਂਗੇ। ਤੋ ਸਾਡੀ ਪੰਚਾਇਤ ਵੱਲੋਂ ਪਿੰਡ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੀ ਹੈ ਸਾਰੀ ਪੰਚਾਇਤ ਵੀ ਆਪਾਂ ਇਹ ਜਲਦੀ ਤੋਂ ਜਲਦੀ ਮਤਾ ਪਾ ਕੇ ਸਰਕਾਰ ਨੂੰ ਦਈਏ, ਤਾਂ ਕਿ ਆਪਾਂ ਇਹ ਆਪਣਾ ਜਿਹੜਾ ਕੰਮ ਅੱਗੇ ਤੋਂ ਨਵਾਂ ਸ਼ੁਰੂ ਕਰ ਸਕੀਏ।
ਜੋ ਵੀ ਗਲੀਆਂ ਗੁਲੀਆਂ ਦਾ ਆਪਣਾ ਥੋੜਾ ਬਹੁਤਾ ਕਿਸੇ ਦਾ ਵੀ ਕੋਈ ਸਮੱਸਿਆ ਆ, ਕੋਈ ਪਾਣੀ ਦਾ, ਨਾਲੀਆਂ ਦਾ, ਉਹ ਵੀ ਆਪਾਂ ਜ਼ਰੂਰ ਕਰਾਂਗੇ। ਤੇ ਬਾਕੀ ITC ਵਾਲੇ ਆਏ ਹੋਏ, ਉਹਨਾਂ ਨੇ ਤੁਹਾਨੂੰ ਕੂੜੇ ਬਾਰੇ ਵੀ ਦੱਸਿਆ। ਇਹਨਾਂ ਨੇ ਵੀ ਆਪਣੇ ਜਦੋਂ ਡੰਪ ਬਣਨੇ ਸ਼ੁਰੂ ਹੋ ਗਏ ਉੱਧਰ ਕੂੜੇ ਦੇ, ਤੇ ਆਪਾਂ ਸਾਰੇ ਪਾਸੇ ਮਹੱਲਿਆਂ 'ਚ, ਗਲੀਆਂ 'ਚ ਵੱਡੇ ਡਰਮ ਰੱਖ ਦੇਣੇ ਆ। ਕੂੜਾ ਗਿੱਲਾ ਸੁੱਕਾ ਵੱਖਰਾ ਵੱਖਰਾ ਪਾਉਣਾ ਆ। ਬੀਬੀਆਂ ਨੂੰ ਬੇਨਤੀ ਆ ਕਿ ਜਿੱਦਾਂ ਉਹਨਾਂ ਨੇ ਦੱਸਿਆ, ਆਪਾਂ ਦੋ ਦੋ ਡਸਟਬਿਨ ਘਰ 'ਚ ਲਾ ਲੈਣੇ ਆ।
ਹਾਂਜੀ, ਪੰਚਾਇਤ ਦਿਆਲਪੁਰ ਬਲਾਕ ਢਲਵਾਂ ਦਾ ਰੱਖਿਆ ਗਿਆ ਜੀ, ਇਜਲਾਸ ਰੱਖਿਆ ਗਿਆ ਸੀ। ਇਸ ਪਿੰਡ ਦੀ ਸਭ ਤੋਂ ਵੱਡੀ ਸਮੱਸਿਆ ਹੈ ਗੰਦੇ ਪਾਣੀ ਦੇ ਨਿਕਾਸ ਦੀ ਹੈ। ਅਗਲੇ ਪਾਸੇ ਜਿਹੜਾ ਛੱਪੜ ਹੈ, ਛੱਪੜ ਬਹੁਤ ਛੋਟਾ ਹੈ, ਪਰ ਬਿਲਕੁਲ ਹਾਈਵੇ ਦੇ ਉੱਪਰ ਆ। ਤੇ ਆਮ ਇਜਲਾਸ ਦੇ ਵਿੱਚ ਇਹ ਵਿਚਾਰ ਕੀਤਾ ਗਿਆ ਕਿ ਇਹ ਜਗ੍ਹਾ ਦੀ ਇਹਦੀ ਕੀਮਤ ਲਵਾਈ ਜਾਵੇ ਤੇ ਜਿੱਥੇ ਸਾਨੂੰ ਹੋਰ ਕਿਤੇ ਜਗ੍ਹਾ ਕੋਈ ਮਿਲਦੀ ਹੈ, ਉਸ ਜਗ੍ਹਾ ਦੀ ਵੀ ਕੀਮਤ ਲਵਾ ਕੇ ਕੀਮਤ ਤੇ ਇਹ ਛੱਪੜ ਉੱਥੇ ਇੱਥੇ ਕੀਤਾ ਜਾਵੇ, ਤਾਂ ਕਿ ਜੋ ਪਿੰਡ ਦੀ ਜਿਹੜੀ ਮੇਨ ਸਮੱਸਿਆ ਆ, ਉਹਦਾ ਹੱਲ ਹੋ ਸਕੇ। ਅੱਜ ਆਮ ਇਜਲਾਸ ਇਹ ਪਾਸ ਹੋ ਗਿਆ। ਆਮ ਇਜਲਾਸ ਜਿਹੜੇ ਸਭਾ ਦੇ ਮੈਂਬਰ ਆ, ਉਹਨਾਂ ਨੂੰ ਖਿਲਾਰ ਕੇ ਪੁੱਛਿਆ ਗਿਆ ਆ ਕਿ ਹੱਕ ਦੇ ਵਿੱਚ ਕਿਹੜੇ ਆ, ਵਿਰੋਧ ਦੇ ਵਿੱਚ ਕਿਹੜੇ ਆ। ਵਿਰੋਧ ਦੇ ਵਿੱਚ ਕੋਈ ਨਹੀਂ ਆਇਆ ਜੀ, ਸਾਰੇ ਹੱਕ ਦੇ ਵਿੱਚ ਹੀ ਆਏ ਜੀ। ਹਾਂਜੀ, ਹਾਂਜੀ, ਆਮ ਇਜਲਾਸ ਫਾਈਨਲ ਹੋਇਆ ਹੈ, ਬਾਕੀ ਉੱਚ ਅਧਿਕਾਰੀ ਭੇਜਿਆ ਜਾਏਗਾ ਜੀ। ਹਾਂਜੀ।